ਗੁਰੂ ਪਿਆਰਿਓ, ਹਰ ਐਤਵਾਰ ਦੀ ਤਰ੍ਹਾਂ ਸ੍ਰੀ ਅੰਮ੍ਰਿਤਸਰ ਸਾਹਿਬ ਸੰਗਤ ਦੇ ਸਹਿਯੋਗ ਨਾਲ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਪਾਵਨ ਪਵਿੱਤਰ ਸਥਾਨਾਂ ਤੇ ਹਰ ਐਤਵਾਰ ਗੁਰੂ ਕੇ ਲੰਗਰ ਦੀ ਸੇਵਾ ਚੱਲਦੀ ਹੈ ਤੇ ਅੱਜ ਆਪ ਜੀ ਨੂੰ ਫੇਰ ਲਾਈਵ ਦਰਸ਼ਨ ਕਰਾ ਰਹੇ ਹਾਂ ਕਿ ਸੰਗਤਾਂ ਕਿਵੇਂ ਸੇਵਾਵਾਂ ਨਿਭਾ ਰਹੀਆਂ ਨੇ। ਸੰਗਤਾਂ ਨੂੰ ਲੰਗਰ ਛਕਾਉਣ ਦੇ ਲਈ ਜੋ ਸੇਵਾ ਚੱਲ ਰਹੀ ਆ, ਧੰਨ ਧੰਨ ਬਾਬਾ ਦੀਪ ਸਿੰਘ ਜੀ ਦੀ ਕਿਰਪਾ ਹੋ ਰਹੀ ਆ। ਤੇ ਇਸੇ ਤਰ੍ਹਾਂ ਸੰਗਤ ਦੇ ਸਹਿਯੋਗ ਨਾਲ ਆਹ ਪ੍ਰਸ਼ਾਦੇ ਚੋਪੜੇ ਜਾ ਰਹੇ ਨੇ ਦੇਸੀ ਘਿਓ ਦੇ ਨਾਲ। ਇਹ ਜਿਹੜੀ ਸੇਵਾ ਆ, ਬੜੇ ਵੱਡੇ ਭਾਗਾਂ ਦੇ ਨਾਲ ਮਿਲਦੀ ਆ। ਸੇਵਾ ਦੀ ਮੈਂ ਅੱਗੇ ਵੀ ਬਚਨ ਕਰਦਾ ਹੁੰਦਾ ਕਿ ਸੇਵਾ ਦੀ ਜਿਹੜੀ ਲਾਗ ਆ, ਇਹ ਗੁਰੂ ਘਰ ਤੋਂ ਲੱਗਦੀ ਆ, ਗੁਰੂ ਦੀ ਮੱਤ ਤੋਂ ਲੱਗਦੀ ਆ ਜੀ। ਤੇ ਵੇਖੋ, ਬੀਬੀਆਂ ਸੇਵਾ ਕਰ ਰਹੀਆਂ ਨੇ, ਪ੍ਰਸ਼ਾਦੇ ਪਕਾ ਰਹੀਆਂ ਨੇ ਤੇ ਆਪ ਸੰਗਤਾਂ ਨੂੰ ਦਰਸ਼ਨ ਕਰਵਾ ਰਹੇ ਆ। ਹਰ ਐਤਵਾਰ ਸ੍ਰੀ ਅੰਮ੍ਰਿਤਸਰ ਸਾਹਿਬ ਇਹ ਸੇਵਾ ਚੱਲਦੀ ਹੈ ਸੰਗਤ ਦੇ ਸਹਿਯੋਗ ਨਾਲ। ਤੇ ਇਧਰ ਸਬਜ਼ੀ ਭਾਜੀ ਜਿਹੜੀ ਆ, ਉਹ ਬਣ ਰਹੀ ਹੈ। ਇਹ ਪਤੀਲੇ ਚੜ੍ਹੇ ਨੇ ਭੱਠੀਆਂ ਦੇ ਉੱਪਰ। ਹਰ ਐਤਵਾਰ ਇੱਥੇ ਹਸਪੀਟਲ ਹੈ ਸ਼ਹੀਦਾਂ ਸਾਹਿਬ ਦੇ ਕੋਲ ਹੀ, ਸ੍ਰੀ ਗੁਰੂ ਰਾਮਦਾਸ ਚੈਰੀਟੇਬਲ ਹਸਪੀਟਲ। ਸ੍ਰੀ ਗੁਰੂ ਰਾਮਦਾਸ ਚੈਰੀਟੇਬਲ ਹਸਪੀਟਲ। ਪ੍ਰਸ਼ਾਦੇ ਤਿਆਰ ਕੀਤੇ ਜਾ ਰਹੇ ਨੇ ਸੰਗਤਾਂ ਵੱਲੋਂ। ਆਪ ਸਾਰੀਆਂ ਸੰਗਤਾਂ ਨੂੰ ਦਰਸ਼ਨ ਕਰਵਾ ਰਹੇ ਹਾਂ ਸ੍ਰੀ ਅੰਮ੍ਰਿਤਸਰ ਸਾਹਿਬ ਦੀ ਪਾਵਨ ਪਵਿੱਤਰ ਧਰਤੀ। ਇਹ ਸੰਗਤਾਂ ਦੇ ਲਈ ਸੇਬ ਦੀਆਂ ਜਿਹੜੀਆਂ ਪੇਟੀਆਂ ਆਈਆਂ ਨੇ, ਇਹ ਵੀ ਹੁਣ ਵਰਤਾਏ ਜਾਣਗੇ। ਤੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੀ ਕਿਰਪਾ ਨਾਲ ਇੱਥੇ ਜਲ ਵਰਤਾਇਆ ਜਾ ਰਿਹਾ ਹੈ। ਇਹ ਬੈਨਰ ਲਾਇਆ ਜੀ, CHUPEHRA langar ਸੇਵਾ ਹਰ ਐਤਵਾਰ ਸੰਗਤ ਦੇ ਸਹਿਯੋਗ ਨਾਲ ਸ੍ਰੀ ਗੁਰੂ ਰਾਮਦਾਸ ਚੈਰੀਟੇਬਲ ਹਸਪਤਾਲ ਗੇਟ ਦੇ ਕੋਲ ਗੁਰੂ ਕਾ ਲੰਗਰ ਲਗਾਇਆ ਜਾਂਦਾ ਹੈ।
ਆਹ ਤੁਸੀਂ ਦਰਸ਼ਨ ਕਰ ਸਕਦੇ ਹੋ ਸ੍ਰੀ ਅੰਮ੍ਰਿਤਸਰ ਸਾਹਿਬ। ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਪਾਵਨ ਪਵਿੱਤਰ ਸਥਾਨਾਂ ਤੇ ਜਿਹੜੀਆਂ ਸੰਗਤਾਂ ਵੇਖੋ ਆ ਰਹੀਆਂ ਨੇ, ਨਤਮਸਤਕ ਹੋ ਰਹੀਆਂ ਨੇ ਚੜ੍ਹਦੀ ਕਲਾ ਦੇ ਨਾਲ। ਇੱਧਰ ਪ੍ਰਸ਼ਾਦੇ ਪੱਕ ਰਹੇ ਨੇ, ਆਪ ਜੀ ਨੂੰ ਦਰਸ਼ਨ ਕਰਵਾਏ ਨੇ। ਵੇਖੋ, ਅੱਗੇ ਤੋਂ ਅੱਗੇ ਹੋਰ ਵੀ ਸ਼ੇਅਰ ਕਰੋ, ਸੰਗਤਾਂ ਦਰਸ਼ਨ ਕਰ ਸਕਣ। ਤੇ ਸੇਵਾ ਹਰ ਐਤਵਾਰ ਇੱਥੇ ਹੁੰਦੀ ਹੈ ਪ੍ਰਸ਼ਾਦਿਆਂ ਦੀ, ਸੇਵਾ ਚੱਲਦੀ ਹਰ ਐਤਵਾਰ।
ਅਸ਼ਟਪਦੀ ਆਪੇ ਅਵਤਾਰ ਇਹੋ ਬਚਨਾ ਚੇਤਾ।
ਪ੍ਰਸ਼ਾਦੇ ਚੋਪੜੇ ਜਾ ਰਹੇ ਨੇ
ਸਭ
ਦੇਸੀ ਘਿਓ ਦੇ ਨਾਲ।
ਸਭ ਮੋਹ ਕਹਾ ਕਿਸ ਹੋਵਤ ਭਰਮ।
ਹਾਂਜੀ, ਪ੍ਰਸ਼ਾਦੇ ਚੋਪੜੇ ਜਾ ਰਹੇ ਨੇ ਸੰਗਤਾਂ ਨੂੰ ਛਕਾਉਣ ਦੇ ਲਈ।
ਆਪਣੀ ਜੋਤ ਧਰੈ।
ਬੜੀ ਕਿਰਪਾ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਪਾਵਨ ਪਵਿੱਤਰ ਸਥਾਨਾਂ ਤੇ ਜਿਹੜੀਆਂ ਸੰਗਤਾਂ ਆਉਂਦੀਆਂ, ਨਤਮਸਤਕ ਹੁੰਦੀਆਂ ਨੇ।
ਜਿਤ ਗਿਆ ਆਪਣੇ ਆਸਣ। ਪੂਰਨ ਕਰਤਾ ਕਾ ਸੋਏ।
ਤੇ ਸੰਗਤਾਂ ਨੂੰ ਜਿਹੜੀ ਬਹੁਤ ਭੁੱਖ ਲੱਗੀ ਹੁੰਦੀ ਆ, ਤੇ ਸੰਗਤਾਂ ਨੂੰ ਛਕਾਉਣ ਦੇ ਲਈ ਫਿਰ ਇਹ ਗੁਰੂ ਕੇ ਲੰਗਰ ਲਗਾਏ ਜਾਂਦੇ ਨੇ।
ਆਪਣੇ ਆਪ ਆਪ ਹੀ ਅਚਰ ਜਾਣ।
ਇਹ ਗੁਰੂ ਰਾਮਦਾਸ ਚੈਰੀਟੇਬਲ ਹਸਪੀਟਲ, ਇਹਦੇ ਆ ਨਾਲ ਹੀ ਗੇਟ ਦੇ ਉੱਪਰ
ਪੁਰਖ ਪੁਰਖ ਮਤ ਹੋਤਾ।
ਧੰਨ ਧੰਨ ਬਾਬਾ ਦੀਪ ਸਿੰਘ ਜੀ ਦੀ ਕਿਰਪਾ ਨਾਲ।
ਜਨਨ ਕਾ ਨਿਰਮਾਣ। ਕੌਣ ਕੋ ਮਾਨ ਕੌਣ ਅਵਗਾਨ। ਤੈ ਕੇਵਲ ਜਗਦੇ।
ਤੇ ਆਪ ਜੀ ਨੂੰ ਕਦੇ ਕਦੇ ਲਾਈਵ ਦਰਸ਼ਨ ਕਰਾਈਦੇ ਆ।
ਨਾਨਕ ਕਰਤੇ ਕਾ ਨਾਹਿ ਸੁਮਾਰ। ਆਪਨ ਤਨ ਬਣਾਏ। ਸਭ ਕਵਨ ਮਾਏ ਬਾਪ ਪਿਤਾ ਸੁਤ ਭਾਈ।
ਤੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਜਾਂ ਵਾਹਿਗੁਰੂ ਲਿਖ ਕੇ ਜਰੂਰ ਕਮੈਂਟ ਕਰੋ। ਕਿਹੜੇ ਕਿਹੜੇ ਸ਼ਹਿਰ ਤੋਂ ਸੰਗਤ ਦੇਖ ਰਹੀ ਆ, ਕਿਹੜੇ ਕਿਹੜੇ ਸ਼ਹਿਰ ਤੱਕ,
ਰਹੇ
ਕਿਹੜੇ ਕਿਹੜੇ ਸ਼ਹਿਰ ਤੱਕ ਇਹ ਵੀਡੀਓ ਪਹੁੰਚ ਰਹੀ ਹੈ।
ਤੈ ਏਕ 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 ਭਗਵੰਤਾ। ਆਪਣੇ ਆਪ ਆਪ ਪਿਆਰਾ। ਸੂਚ ਦੇ
ਗਰਮ ਰਖਾ ਦਿਓ, ਹੋ ਗਿਆ। ਉਹ ਦੂਜਾ ਸਿਲੰਡਰ ਲਾ ਦਿਓ, ਉਹ ਜਿਹੜਾ ਉਹ ਲਾਇਆ ਪਤੀਲੇ ਤੋਂ, ਉਹ ਦੂਜਾ ਸਿਲੰਡਰ ਲਾ ਦਿਓ, ਦੂਜਾ ਸਿਲੰਡਰ ਲਾ ਦਿਓ। ਇਹ ਮੁੱਕ ਗਿਆ ਨਾ ਲੋਹ ਵਾਲਾ, ਇਹ ਲਾ ਦਿਓ, ਉਹ ਪਰਲਾ ਲਾ ਦਿਓ, ਇੰਡੀਅਨ ਦਾ ਲਾ ਦਿਓ। ਹਾਂਜੀ ਸਾਧ ਸੰਗਤ ਜੀ, ਇਧਰ ਬੀਬੀਆਂ ਭਾਂਡੇ ਮਾਂਜ ਰਹੀਆਂ ਨੇ, ਸੇਵਾ ਕਰ ਰਹੀਆਂ ਨੇ, ਭਾਂਡੇ ਮਾਂਜਣ ਦੀ ਸੇਵਾ ਜਿਹੜੀ ਚੱਲ ਰਹੀ ਇੱਧਰ। ਹਾਂਜੀ ਸਾਧ ਸੰਗਤ ਜੀ, ਆਪ ਜੀ ਨੂੰ ਦਰਸ਼ਨ ਕਰਵਾ ਰਹੇ ਹਾਂ ਸ੍ਰੀ ਅੰਮ੍ਰਿਤਸਰ ਸਾਹਿਬ ਦੀ ਪਾਵਨ ਪਵਿੱਤਰ ਧਰਤੀ ਤੋਂ। ਤੇ ਆਪ ਜੀ ਜਰੂਰ ਸ਼ੇਅਰ ਕਰੋ, ਕਮੈਂਟ ਕਰਕੇ ਜਰੂਰ ਹਾਜ਼ਰੀ ਭਰੋ। ਤੇ ਹੁਣ ਛੁੱਟੀਆਂ ਦਿਓ, ਕਿਉਂਕਿ ਹੁਣ ਸੇਵਾ ਚੱਲ ਰਹੀ ਆ, ਜ਼ਿਆਦਾ ਲੰਮਾ ਟਾਈਮ ਲਾਈਵ ਨਹੀਂ ਕਰ ਸਕਦੇ। ਤੇ ਦਾਸ ਜਗਜੀਤ ਸਿੰਘ ਜੀ ਰਿਆੜ ਮੁੱਖ ਸੇਵਾਦਾਰ, ਤੇ ਇਸ ਚੈਨਲ ਤੇ ਜੋ ਵੀਡੀਓ ਅਪਲੋਡ ਕਰੀਦੀਆਂ ਨੇ, ਸ਼ਾਰਟ ਪਾਈਦੇ ਨੇ ਸੇਵਾ ਦੇ, ਆਪ ਜੀ ਜਰੂਰ ਦਰਸ਼ਨ ਕਰੋ ਸੇਵਾ ਦੇ, ਨਾਲੇ ਅੱਗੇ ਸ਼ੇਅਰ ਕਰੋ। ਚੜ੍ਹਦੀ ਕਲਾ ਜੀ, ਦਿਓ ਛੁੱਟੀਆਂ, ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ।